ਅੰਕਲ ਨੂੰ ਅੱਖਾਂ ਨੂੰ ਦਿਖਾਈ ਨਹੀਂ ਦਿੰਦਾ, ਪਰ ਪੈਸੇ ਉਹ ਉਹਨਾਂ ਨੂੰ ਪਤਾ ਲੱਗ ਗਿਆ ਕਿੰਨੇ ਫੜਾਏ ਆ। ਦੇਖਿਓ, ਆਪਣੇ ਆਪ ਮੁੜਨਗੇ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਨੂੰ ਲੈ ਕੇ ਜਾ ਰਹੇ ਠੰਡੀ ਖੂਹੀ ਵਿਖੇ, ਜਿੱਥੇ ਚਾਚਾ ਜੀ ਨੂੰ ਅੱਖਾਂ ਦਿਖਾਈ ਨਹੀਂ ਦਿੰਦਾ, ਪਰ ਫਿਰ ਵੀ ਬਹੁਤ ਮਿਹਨਤ ਕਰ ਰਹੇ ਨੇ। ਦੇਖਿਓ ਕਿਵੇਂ ਪੈਸੇ ਮੋੜ ਰਹੇ ਨੇ।
ਦੋ ਪੈਕਟ ਮਟਰੀ ਦੇ ਦਿਓ ਜੀ। ਬਾਈ ਫੜੀ ਫੜੀ। ਕਿੰਨੇ ਦੇ?
ਮੇਰਾ ਯਸੂ।
ਹੈ?
100 ਰੁਪਏ।
100। ਅੰਕਲ ਨੂੰ ਅਗੇ ਚਲੋ ਕੱਟੀ ਪੈਸੇ। ਅੰਕਲ ਨੂੰ ਅੱਖਾਂ ਨੂੰ ਦਿਖਾਈ ਨਹੀਂ ਦਿੰਦਾ, ਪਰ ਪੈਸੇ ਉਹ ਉਹਨਾਂ ਨੂੰ ਪਤਾ ਲੱਗ ਗਿਆ ਕਿੰਨੇ ਫੜਾਏ ਆ। ਦੇਖਿਓ, ਆਪਣੇ ਆਪ ਮੁੜਨਗੇ। ਦੇਖੋ, ਮਿਹਨਤ ਨੂੰ ਸਲਾਮ ਆ। ਕਈ ਰਾਜੀ ਬਾਜੀ ਹੋ ਕੇ ਵੀ ਕੁਝ ਕਰਦੇ ਨਹੀਂਗੇ। ਅੰਕਲ ਦੇਖੋ ਕਰ ਰਹੇ ਨੀ ਕੰਮ, ਹਾਂ, ਪੂਰਾ ਐਕਸਪੀਰੀਅੰਸ ਆ ਉਹਨਾਂ ਨੂੰ ਵੀ ਕਿੰਨੇ ਪੈਸੇ ਮੁੜਨਗੇ।
ਪੈਸੇ ਹੀ ਕੱਟ ਰਹੇ, ਸਿਰਫ ਪੈਸੇ ਕੱਟਣ ਦਾ।
ਹੱਥ ਲਾ ਕੇ ਦੱਸ ਦਿੰਦੇ
ਹਾਂ, ਹੱਥ ਲਾ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿੰਨੇ ਪੈਸੇ ਆ। ਅੰਕਲ ਨੂੰ ਪਾ ਫੜਾਇਆ ਯੱਕ ਆ ਲਓ।
ਲੈ
ਆਹ ਦੇਖੋ, ਕਮਾਲ, ਦੇਖਿਆ ਜੀ? 100 ਰੁਪਏ ਦਾ ਭੁਜੀਆ ਸੀਗਾ, 200 ਮੋੜ, 400 ਮੋੜਦਾ ਉਹਨਾਂ ਨੂੰ।
ਪੂਰਾ ਬਕਾਇਆ।
ਮਿਹਨਤ ਨੂੰ ਸਲਾਮ ਆ ਜੀ। ਇਹ ਏਰੀਆ ਹੈਗਾ ਜੀ ਆਪਣਾ ਠੰਡੀ ਖੂਹੀ, ਰਸਤੇ 'ਚ ਆਉਂਦਾ ਵਾ। ਇੱਧਰ ਦਾ ਬੇਸਣ ਬਰਫੀ ਜਿਹੜਾ ਬਹੁਤ ਮਸ਼ਹੂਰ ਆ। ਤੇ ਅੰਕਲ ਕੋਲ ਆਏ ਆ, ਭੁਜੀਆ ਲਿਆ ਵਾ ਜੀ, ਬੜਾ ਜ਼ਬਰਦਸਤ। ਇੱਕ ਫੋਟੋ ਖਿੱਚ ਦਿਓ ਅੰਕਲ ਨਾਲ। ਅੰਕਲ ਜੀ।
ਦੋਸਤੋ, ਅੱਗੇ ਵੀ ਹੋਰ ਨਵੇਂ ਬਲੌਗਸ ਆ ਰਹੇ ਨੇ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੀ ਰਹੇ। Thanks for watching, please like and share.